ਲੜੀ ਜਾਂਦੀਆਂ ਭੈਣ ਚੋਦ ਦੀਆਂ ਨਰਮੇ 'ਚ ਯਾਰ। ਅੱਡ ਅੱਡ ਛੱਤੇ ਭੈਣ ਚੋਦ ਦੇ, ਜਿਹੜੇ ਬੂਟੇ ਨੂੰ ਹੱਥ ਪਾ ਕੇ ਵਿਚਾਲੇ ਜੇ ਜਾ ਕੇ ਉਹਦੀ ਲੜਦੀ ਟਾਈਮ ਪਤਾ ਲੱਗੇ ਅਖੇ ਪੇ ਕਿਵੇਂ ਲੜਦੀ ਹੈ।
ਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੁਸੀਂ ਦੇਖ ਰਹੇ ਹੋ PB19 KTV channel ਤੇ ਅੱਜ ਆਪਾਂ ਲਾਈਵ ਹੋਏ ਜੀ ਮਾਨਸਾ ਮੰਡੀ ਤੋਂ। ਮਾਨਸਾ ਪਸ਼ੂ ਮੰਡੀ ਜੋ ਹਰ ਸ਼ੁੱਕਰਵਾਰ ਲੱਗਦੀ ਹੈ ਤੇ 2-3 ਮਹੀਨੇ ਕਾਫੀ ਮੰਡੀਆਂ ਬੰਦ ਰਹੀਆਂ ਨੇਗੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਸਟਾਰਟ ਹੋਈਆਂ ਨੇ ਮੰਡੀਆਂ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੁੜ ਜਾਓ ਲਾਈਵ ਦੇ ਨਾਲ, ਦਿਖਾਉਂਦੇ ਤੁਹਾਨੂੰ ਮਾਨਸਾ ਪਸ਼ੂ ਮੰਡੀ। ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ ਪਹੁੰਚੇ। ਫਿਲਹਾਲ ਹਾਏ ਪਸ਼ੂ ਥੋੜ੍ਹੇ ਜਿਹੇ ਘੱਟ ਆਏ ਨੇ, ਪਰ ਜਿੰਨੇ ਵੀ ਆਏ ਨੇ ਵਧੀਆ ਆਏ ਨੇ। ਤੇ ਇਸ ਤਰ੍ਹਾਂ ਦੇ ਪਸ਼ੂ ਤੁਸੀਂ ਮਾਨਸਾ ਮੰਡੀ ਦੇ ਵਿੱਚ ਦੇਖ ਸਕਦੇ ਹੋ। ਗਾਈਆਂ, ਮੱਝਾਂ ਮਾਨਸਾ ਮੰਡੀ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਬੂਰੇ ਰੰਗ ਦੀ ਝੋਟੀ। ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਸਾਰੀ ਹੀ ਮਾਨਸਾ ਮੰਡੀ ਦੀ ਵੀਡੀਓ ਦਿਖਾ ਰਹੇ ਹਾਂ। ਤੇ ਜਿਹੜੇ ਮੇਰੇ ਵੀਰ ਮੱਝਾਂ ਗਾਈਆਂ ਖਰੀਦਣ ਦੇ ਸ਼ੌਕੀਨ ਨੇ, ਵਪਾਰ ਕਰਦੇ ਨੇ, ਸੋ ਆਹ ਬੂਰੇ ਰੰਗ ਦੀ ਮੱਝ ਤੁਸੀਂ ਦੇਖ ਸਕਦੇ ਹੋ। ਤੋਰਾ ਤੂਰਾ ਇਹਦਾ ਚੈੱਕ ਕਰ ਸਕਦੇ ਹੋ। ਤੇ ਲਿਆ ਬਈ, ਕਿਹੜਾ ਪਿੰਡ ਆ ਭਰਾ ਦਾ?
ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ।
ਹਾਂ, ਪਿੰਡ ਝਲੂਰ ਕਹਿੰਦਾ, ਜ਼ਿਲ੍ਹਾ ਸੰਗਰੂਰ ਹੈ। ਸੰਗਰੂਰ ਜ਼ਿਲ੍ਹੇ ਤੋਂ ਆਏ ਨੇ ਬਾਈ ਮਾਨਸਾ ਮੰਡੀ ਦੇ ਵਿੱਚ। ਤੇ ਕਿੰਨਾ ਦੁੱਧ ਆਦਾ ਬਾਈ ਇਹਦਾ?
ਦੁੱਧ ਹੋਊਗਾ ਜੀ 12 ਕਿਲੋ।
12 ਕਿਲੋ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚੌਥਾ ਪੰਜਵਾਂ ਦਿਨ ਆ ਬਾਈ।
ਕੀ ਆ ਬੱਚਾ ਮਗਰ ਇਹਦੇ?
ਬੱਚਾ ਕੱਟੀ ਬਾਈ।
ਕੱਟੀ, ਕੱਟੀ ਬਲੈਕ ਰੰਗ ਦੀ ਹੈ ਹਨਾ?
ਹਾਂਜੀ, ਉਧਰ ਕਿਵੇਂ ਰੰਗ ਨੇ ਬਾਈ।
ਹਾਂਜੀ ਹਾਂ, ਦੇਖੋ ਕੱਟੀ ਬਿਲਕੁਲ।
ਤੇ ਮੀਂਹ ਪਾ ਗਿਆ ਕਿਤੇ ਗੜੇ ਵੀ ਪਾ ਗਏ।
ਹਾਂ, ਆਪਣੇ ਆ ਹੁਣ ਦੇ ਮੰਡੀ 'ਚ ਇੱਥੇ ਹੈ ਹੀ ਨਹੀਂ, ਉਧਰ ਆਪਣੇ ਵਧੀਆ ਮੀਂਹ ਹੈਗਾ ਗਾ ਹਨਾ। ਤੁਹਾਡੇ ਪਿੰਡ ਕਿਵੇਂ ਉਧਰ ਸੰਗਰੂਰ ਬਣੀ ਵਧੀਆ ਮੀਂਹ ਆ? ਅੱਛਾ, ਸਾਡੇ ਵੀ ਪਿੰਡ ਕਾਲੇ ਕੀ।
ਬੱਟਾਂ ਦੀ ਜੀਰੀ ਲਾਈ ਜਾਂਦੇ ਨੇ।
ਅੱਛਾ ਅੱਛਾ, ਨਾ ਵਧੀਆ ਵਾ। ਕੀ ਡਿਮਾਂਡ ਰੱਖਦੀ ਭਰਾ ਦੀ? 1,10,000 ਰੁਪਏ ਡਿਮਾਂਡ ਹੈ ਜੀ ਇਹਦੀ। ਤੇ ਹੋਰ ਵੀ ਪਸ਼ੂ ਰੱਖਦੇ ਹੋ ਬਾਈ? ਹੁਣ ਜਿਵੇਂ ਕਾਫੀ ਟਾਈਮ ਮੰਡੀਆਂ ਬੰਦ ਰਹੀਆਂ ਨੇ ਨਾ, ਤੇ ਹੁਣ ਇਹੀ ਖੁੱਲੀਆਂ ਨੇ। ਆ ਦੂਜੀ ਕੁ ਮੰਡੀ ਮੰਨ ਕੇ ਚੱਲੋ ਹਨਾ। ਤੇ ਬਾਕੀ ਹੌਲੀ ਹੌਲੀ ਸਾਰੀਆਂ ਮੰਡੀਆਂ ਖੁੱਲਣਗੀਆਂ। ਆ ਵੀ ਪਸ਼ੂ ਲੈ ਕੇ ਆਏ ਨੇ ਬਾਈ, ਕਰ ਲਓ ਚੈੱਕ। ਜੇਕਰ ਤੁਸੀਂ ਇਸ ਤਰ੍ਹਾਂ ਦੇ ਕੋਈ ਪਸ਼ੂ ਖਰੀਦਣਾ ਚਾਹੁੰਦੇ ਹੋ ਨਾ, ਤਾਂ ਬਾਈਆਂ ਦੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਸੰਗਰੂਰ ਤੋਂ ਨੇ ਬਾਈ, ਪਿੰਡ ਸੰਗਰੂਰ। ਤੇ ਇਸ ਤਰ੍ਹਾਂ ਦੇ ਇੱਕ ਵਾਰੀ ਤੁਹਾਨੂੰ ਥਣ ਲੇਵਾ ਵੀ ਇਹਦਾ ਜ਼ਰੂਰ ਚੈੱਕ ਕਰਵਾ ਦਿੰਦੇ ਹਨਾ ਝੋਟੀ ਦਾ। ਕੀ ਡਿਮਾਂਡ ਦੱਸੀ ਤੀ ਇਹਦੀ? 1,10,000 ਰੁਪਏ ਡਿਮਾਂਡ। ਤੇ ਵਧੀਆ ਚੰਗੀ ਝੋਟੀ ਆ ਮਾਨਸਾ ਮੰਡੀ ਦੇ ਵਿੱਚ। ਤੇ ਜਿਹੜੇ ਵੀ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਨੇ, ਤੁਹਾਨੂੰ ਸਾਰੇ ਕਰਵਾ ਰਹੇ ਹਾਂ ਚੈੱਕ ਜੀ। ਤੇ ਇੱਧਰ ਵੀ ਮਾਰ ਲਓ ਨਜ਼ਰ, ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਸੋ ਮੰਡੀਆਂ ਹੋ ਗਈਆਂ ਨੇ ਸਟਾਰਟ, ਲਾਜ਼ਮੀ ਪਹੁੰਚਿਆ ਕਰੋ ਮੰਡੀਆਂ ਦੇ ਵਿੱਚ। ਜੇਕਰ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ, ਹਰ ਸ਼ੁੱਕਰਵਾਰ ਦੀ ਇਹ ਮੰਡੀ ਲੱਗਦੀ ਹੈ ਜੀ ਮਾਨਸਾ ਮੰਡੀ। ਜਦੋਂ ਸਿੱਧੂ ਮੂਸੇ ਵਾਲੇ ਦੇ ਪਿੰਡ ਵੱਲ ਆਪਾਂ ਮੁੜਦੇ ਹਾਂ ਨਾ, ਤੇ ਉਹ ਕੈਂਚੀਆਂ ਆਉਂਦੀਆਂ ਨੇ, ਚਰਸਤਾ ਆਉਂਦਾ ਹੈਗਾ, ਉਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਕੱਚਾ ਰਸਤਾ ਮੁੜਦਾ, ਉੱਥੇ ਇਹ ਮੰਡੀ ਲੱਗਦੀ ਹੈ। ਉਹ ਦੇਖ ਸਕਦੇ ਹੋ ਬਾਈ ਧਾਰਾਂ ਧੂਰਾਂ ਮਾਰ ਕੇ ਕਰ ਰਿਹਾ ਚੈੱਕ। ਇੱਧਰ ਵੀ ਇਸ ਝੋਟੀ ਨੂੰ ਚੈੱਕ ਕਰਵਾ ਰਹੇ ਨੇ ਬਾਈ ਨਾ। ਵਪਾਰੀ ਵੀਰ ਪਹੁੰਚੇ ਹੋਏ ਨੇ ਮੰਡੀ ਦੇ ਵਿੱਚ, ਸੋ ਵੱਧ ਚੜ੍ਹ ਕੇ ਪਹੁੰਚਿਆ ਕਰੋ ਜੀ। ਤੇ ਇੱਧਰ ਬਾਈ ਚੈੱਕ ਕਰ ਰਿਹਾ ਝੋਟੀ ਨੂੰ, ਧਾਰਾਂ ਧੂਰਾਂ ਮਾਰ ਕੇ ਪਾਸ ਕਰ ਰਹੇ ਨੇ। ਇਸ ਤਰ੍ਹਾਂ ਵਪਾਰੀ ਵੀਰ ਜਿਹੜੇ ਵੀ ਖਰੀਦਦਾਰ ਮੰਡੀ ਦੇ ਵਿੱਚ ਪਹੁੰਚਦੇ ਨੇ, ਉਹ ਧਾਰਾਂ ਮਾਰ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਂਦੇ ਨੇ। ਤੇ ਇੱਧਰ ਵੀ ਭਾਈ ਮੱਝ ਨੂੰ ਤੋਰ ਕੇ ਚੈੱਕ ਕਰਵਾ ਰਹੇ ਨੇ ਨਾ, ਨਾਲ ਛੋਟਾ ਜਿਹਾ ਬੱਚਾ। ਮਾਨਸਾ ਮੰਡੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਜਿਹੜੇ ਜਿਹੜੇ ਮੇਰੇ ਵੀਰ ਜੁੜੀ ਜਾਂਦੇ ਨੇ, ਨਾਲ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਨਾਲੇ ਤਾਂ ਆਵਾਜ਼ ਵਗੈਰਾ ਦਾ ਪਤਾ ਲੱਗ ਜਾਂਦਾ, ਨਾਲੇ ਦੱਸਿਓ ਭਰਾ ਵੀ ਕਿਹਦੇ ਕਿਹਦੇ ਪਿੰਡ ਕਿੱਥੇ ਕਿੱਥੇ ਮੀਂਹ ਮੂੰਹ ਪੈ ਚੁੱਕਿਆ ਨਾ। ਗਰਮੀ ਬੇਸ਼ੱਕ ਹਲੇ ਹੈਗਾ ਸਮਾਂ। ਤੇ ਇਸ ਤਰ੍ਹਾਂ ਦੀਆਂ ਗਾਈਆਂ ਮੰਡੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਤੇ ਸਾਰੇ ਹੀ ਪਸ਼ੂ ਤੁਸੀਂ ਚੈੱਕ ਕਰ ਸਕਦੇ ਹੋ ਜੋ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ ਜੀ।
ਬੱਚਾ ਭਾਵੇਂ ਬੱਚਾ ਹੈ
ਬਾਈ ਟਾਈਟ ਹੋਈ ਹੋਈ ਵਿੱਚ ਮੈਂ ਨਾੜ ਵੀ ਵਾਲੀ ਫਿਰ ਇੱਥੇ ਹੋਈ ਅੰਤੀ ਕੋਈ।
ਰੇਟ ਮੁੱਲ ਬੜੀ ਦੀ ਜੇ ਆਪਾਂ ਗੱਲ ਕਰੀਏ, ਉਹੀ ਹਲੇ ਚੱਲੀ ਜਾਂਦੇ ਨੇ। ਤੇ PB19 KTV ਤੇ ਆਪਾਂ ਸ਼ਾਮ ਨੂੰ ਜਿਹੜੀ ਵੀਡੀਓ ਬਣਾਉਂਦੇ ਆ ਉਹ ਅਪਲੋਡ ਕਰਾਂਗੇ।
ਜਾਂ ਆ ਫੇਰ ਜਾਣ ਤਾਂ ਦਿਖਾਉਂ। ਇਹਦਾ ਵੀ ਇੱਕ ਦਸ ਮੰਗਿਆ, ਇਹਦਾ ਵੀ ਇੱਕ ਦਸ ਮੰਗਿਆ।
ਗਰਮੀ ਬਹੁਤ ਜ਼ਿਆਦਾ ਹੈ, ਬੇਸ਼ੱਕ ਕੁਛ ਏਰੀਏ ਦੇ ਵਿੱਚ ਮੀਂਹ ਪੈ ਗਿਆ, ਪਰ ਫਿਰ ਵੀ ਗਰਮੀ ਅੰਤ ਦੀ ਗਰਮੀ, ਹੱਕ ਵੀ ਹੈ ਗਰਮੀ ਦਾ, ਗਰਮੀ ਪੈ ਰਹੀ ਹੈ। ਵੈਸੇ ਤਾਂ ਆਪਾਂ ਰੱਬ ਨੂੰ ਲਾਹਨਤ ਹੀ ਮੰਨਦੇ ਹੁੰਦੇ ਹਾਂ, ਸਰਦੀਆਂ 'ਚ ਕਹਿੰਦੇ ਹਾਂ ਸਰਦੀ ਵਾਲੀ ਹੈ, ਗਰਮੀਆਂ 'ਚ ਕਹਿੰਦੇ ਹੁੰਦੇ ਹਾਂ ਗਰਮੀ ਵਾਲੀ ਹੈ, ਪਰ ਇਸ ਤਰ੍ਹਾਂ ਦੀ ਮੰਡੀ ਇਹ ਮਾਨਸਾ ਮੰਡੀ। ਵਪਾਰੀ ਵੀਰ, ਕਿਸਾਨ ਵੀਰ ਜਿਹੜੇ ਮੱਝਾਂ ਲੈ ਕੇ ਪਹੁੰਚਦੇ ਨੇ, ਉਹ ਪਹੁੰਚੇ ਹੋਏ ਨੇ। ਤੇ ਇੱਧਰ ਜੇਕਰ ਤੁਸੀਂ ਕੋਈ ਵੀ ਹੈ ਨਾ ਮੂਹਰੀਆਂ ਮਾਰੀਆਂ ਦਾ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਦੁਕਾਨਦਾਰੀਆਂ ਆਉਂਦੀਆਂ ਨੇਗੀਆਂ। ਇੱਥੋਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਹਾਰ ਸ਼ਿੰਗਾਰ ਦਾ ਸਮਾਨ ਵੀ ਮਾਨਸਾ ਮੰਡੀ ਦੇ ਵਿੱਚੋਂ ਖਰੀਦ ਸਕਦੇ ਹੋ।
ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਖਾਣ ਪੀਣ ਦੀਆਂ ਦੁਕਾਨਾਂ ਵੀ, ਹਰ ਇੱਕ ਪ੍ਰਕਾਰ ਦੀਆਂ ਚੀਜ਼ਾਂ ਮੰਡੀ ਦੇ ਵਿੱਚੋਂ ਤੁਹਾਨੂੰ ਮਿਲਣਗੀਆਂ। ਰਾਠੀ ਗਾਈਆਂ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਕੋਈ ਗਾਈਆਂ ਖਰੀਦਣ ਦਾ ਚਾਹਵਾਨ ਹੈ ਤਾਂ ਉਹ ਵੀ ਇੱਥੇ ਲਾਜ਼ਮੀ ਪਹੁੰਚਿਆ ਕਰੋ। ਇੱਧਰ ਪਾਸ ਹੋ ਰਹੀ ਹੈ ਗਾਂ, ਦੇਖ ਸਕਦੇ ਹੋ ਤੁਸੀਂ। ਜੇ ਕੋਈ ਮੇਰਾ ਵੀਰ ਪਾਕਿਸਤਾਨ ਦੇ ਵਿੱਚੋਂ ਵੀਡੀਓ ਦੇਖਦਾ ਨਾ, ਪਾਕਿਸਤਾਨ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਆ, ਲਹਿੰਦੇ ਪੰਜਾਬ ਵਾਲਿਆਂ ਨੂੰ, ਸੋ ਲਾਜ਼ਮੀ ਕਮੈਂਟ ਕਰਕੇ ਦੱਸਿਓ ਕਿਹੜਾ ਮੇਰਾ ਵੀਰ ਕਿੱਥੋਂ ਕਿੱਥੋਂ ਦੇਖਦਾ, ਕਿਉਂਕਿ ਮੈਂ ਵੀ ਪਾਕਿਸਤਾਨ ਦੇ ਬਹੁਤ ਸਾਰੇ ਚੈਨਲ ਨੇ ਜਿਨ੍ਹਾਂ ਨੂੰ ਫੋਲੋ ਕਰਦਾ, ਦੇਖਦਾ। ਉਹ ਮੰਡੀ ਦੇ ਵਿੱਚੋਂ ਇੱਕ ਵੀਰ ਵੀਡੀਓ ਬਣਾਉਂਦਾ ਹੁੰਦਾ, ਮੱਖੀ ਹੋਰੀ ਨੇ, ਉਹਨਾਂ ਦੀਆਂ ਵੀਡੀਓ ਵੀ ਦੇਖਦੇ ਹੁੰਦੇ ਹਾਂ, ਮੀਰਾ ਦੀਆਂ ਵੀਡੀਓ ਵੀ ਦੇਖਦੇ ਹਾਂ। ਅਤੇ ਬਾਕੀ ਪੰਜਾਬ ਦੇ ਪੰਜਾਬੀ ਟਰੈਵਲ ਕਪਲ ਇਸ ਤਰ੍ਹਾਂ ਦਾ ਕੋਈ ਨਾਂ ਗਾ, ਉਹਨਾਂ ਵੀਰਾਂ ਦੀਆਂ ਵੀਡੀਓ ਦੇਖਦਾ। ਪਾਕਿਸਤਾਨ 'ਚ ਪਹੁੰਚੇ ਹੋਏ ਨੇ, ਬਹੁਤ ਚੰਗੇ ਨੇ ਲਹਿੰਦੇ ਪੰਜਾਬ ਵਾਲੇ ਵੀਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੇਖ ਸਕਦੇ ਹੋ ਤੁਸੀਂ, ਇਹ ਹੈ ਮਾਨਸਾ ਮੰਡੀ, ਸਿੱਧੂ ਮੂਸੇ ਵਾਲੇ ਬਾਈ ਦੇ ਪਿੰਡ ਦੇ ਲਵੇ ਥੋੜ੍ਹਾ ਜਿਹਾ ਪਿੱਛੇ ਇਹ ਮੰਡੀ ਲੱਗਦੀ ਹੈ। ਮਹੀਨੇ ਦੀਆਂ ਇਹ 4 ਮੰਡੀਆਂ ਹੁੰਦੀਆਂ ਨੇ ਜੀ, ਹਰ ਸ਼ੁੱਕਰਵਾਰ ਨੂੰ ਇਹ ਮੰਡੀ ਲੱਗਦੀ ਹੈ। ਮੰਡੀਆਂ ਵੋਟਾਂ ਕਰਕੇ ਕਹਿ ਲਓ, ਚਾਹੇ ਚੱਲੀ ਦੀ ਗੱਲ ਵੀ ਮੂੰਹ ਖੁਰ ਦੀ ਬਿਮਾਰੀ ਵੀ ਹੈ, ਇਸ ਕਰਕੇ ਮੰਡੀਆਂ ਬੰਦ ਰਹੀਆਂ ਨੇ, ਪਰ ਹੁਣ ਮੰਡੀਆਂ ਦੁਬਾਰੇ ਹੋ ਗਈਆਂ ਨੇ ਚਾਲੂ ਜੀ। ਅਤੇ ਮੰਡੀਆਂ ਦੇ ਵਿੱਚ ਪਹੁੰਚਿਆ ਕਰੋ, ਰੌਣਕ ਵਧਾਇਆ ਕਰੋ। ਜੇਕਰ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ, ਪੂਰਾ ਵਧੀਆ ਮੇਲਾ ਲੱਗਿਆ ਹੋਇਆ ਮਾਨਸਾ ਮੰਡੀ ਦੇ ਵਿੱਚ। ਅਤੇ ਚੜ੍ਹਦੇ ਪੰਜਾਬ ਦੀਆਂ ਮੰਡੀਆਂ, ਪਸ਼ੂ ਮੰਡੀ ਤੁਸੀਂ ਦੇਖ ਰਹੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਲਾਈਵ ਦੇ ਵਿੱਚ ਜੁੜੇ ਹੋਏ ਨੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you, ਜਿਹੜੇ ਵੀਰ ਹੁਣ ਤੱਕ ਮੇਰੇ ਨਾਲ ਜੁੜੇ ਰਹੇ ਨੇ। ਜੇਕਰ ਕਿਸੇ ਮੇਰੇ ਵੀਰ ਨੇ ਘਰੇ ਸੱਦ ਕੇ ਕੋਈ ਵੀਡੀਓ ਬਣਵਾਉਣੀ ਹੋਵੇ ਹੈ ਨਾ, ਕਿਸੇ ਪਸ਼ੂ ਦੀ ਤੇ ਜਾਂ ਕੋਈ ਹੋਰ ਆਪਣੀ ਮਸ਼ੀਨਰੀ ਦੀ ਜਾਂ ਕੋਈ ਪਲਾਟ ਮਕਾਨ ਦੀ ਨਾ, ਤਾਂ 9464958109 'ਤੇ ਸੰਪਰਕ ਕਰਕੇ, ਡਿਸਕ੍ਰਿਪਸ਼ਨ 'ਚ ਆਪਣਾ ਨੰਬਰ ਵੀ ਹੁੰਦਾ, ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਆਪਣਾ JS PB19 KTV।